ਕੋਟੜਾ ਕਲਾਂ ਮਾਨਸਾ ਮੁਕਾਬਲੇ ਦੇ ਵਿੱਚੋਂ ਆਪਾਂ ਵਿਨਰ ਰਹਿਣ ਵਾਲੀ, ਪਹਿਲੇ ਨੰਬਰ ਤੇ ਰਹਿਣ ਵਾਲੀ ਕਿਹੜੀ ਮੱਝ ਆ, ਉਹ ਆਪਾਂ ਤੁਹਾਨੂੰ ਦਿਖਾਉਣੇ ਆ। ਪੂਰੀ ਜਿਹੜੀ ਆਪਾਂ ਗੱਲਬਾਤ ਕਰਾਂਗੇ ਤੇ ਕਿੰਨਾ ਇਹਨੇ ਦੁੱਧ ਕੱਢਿਆ ਤੇ ਕਿਹੜਾ ਸੂਆ ਮਿੱਤਰੋ ਇਹ ਸੂਈ ਵੀ ਆ?
26 ਕਿਲੋ ਜੀ।
ਕਿਹੜੇ ਸੀਮਨ
ਹੁਣ ਦਾ ਦੁੱਧ ਤਾਂ ਵੱਧ ਚੱਲਦੀ ਸੀ, ਘਰ ਰੋਕੇ ਸੀਗੀ।
ਪਹਿਲਾਂ ਤੁਸੀਂ ਕੱਦ ਕਾਠ ਦੀ ਜੇ ਗੱਲ ਕਰੀਏ, ਫੁੱਲ ਮਿੱਤਰੋ ਕੱਦ ਕਾਠ ਹੈ, ਫੁੱਲ ਬੇਲ ਹੈ ਤੇ ਪੂਰੀ ਮਿੱਤਰੋ ਸਾਫ਼ ਹੈ।
ਸੁੰਦਰ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਆ ਜੀ?
ਬਹੁਤ ਵਧੀਆ ਜੀ।
ਪਿੰਡ ਆਪਣਾ ਜੀ?
ਸਾਡਾ ਮਾਛੀਵਾੜਾ ਸਾਹਿਬ ਜੀ।
ਮਾਛੀਵਾੜਾ ਸਾਹਿਬ।
ਹਾਂਜੀ।
ਪਵਿੱਤਰ ਦੀ?
ਹਾਂਜੀ।
ਠੀਕ ਹੈ, ਤੇ ਇਹ ਪਹਿਲਾ ਸਥਾਨ ਪ੍ਰਾਪਤ ਕੀਤਾ ਜੀ?
ਬਿਲਕੁਲ ਜੀ, ਪਹਿਲਾ ਸਥਾਨ ਜੀ।
ਠੀਕ ਹੈ, ਅੱਗੇ ਵੀ ਮੈਨੂੰ ਲੱਗਦਾ ਤੁਹਾਡੇ ਪਸ਼ੂ ਕਾਫੀ ਜ਼ਿਆਦਾ।
ਹਾਂਜੀ, ਮੇਲਿਆਂ ਜਾਂਦੇ ਰਹਿੰਦੇ ਆ ਜੀ।
ਹਾਂਜੀ।
ਤਕਰੀਬਨ ਪੰਜਾਬ ਦੇ ਜਿੰਨੇ ਵੀ ਮੇਲੇ ਆ, ਸਾਰਿਆਂ ਦੇ ਵਿੱਚ ਆਪਣਾ ਕੋਈ ਨਾ ਕੋਈ ਪੋਜੀਸ਼ਨ ਪਰਮਾਤਮਾ ਦੀ ਕਿਰਪਾ ਨਾਲ ਹੁੰਦੀ ਹੈ ਜੀ।
ਠੀਕ ਹੈ ਜੀ, ਇੱਥੇ ਇਹ ਪਹਿਲਾਂ ਲੜਾਈ ਹੈ ਕਿ ਪਹਿਲੀ ਵਾਰੀ ਹੈ ਜੀ ਇਹਦਾ?
ਇਹ ਪਹਿਲਾਂ ਵੀ ਕੰਪੀਟੀਸ਼ਨ ਲੜ ਚੁੱਕੀ ਹੈ ਜੀ।
ਹਾਂਜੀ।
ਇੱਥੇ ਫਸਟ ਆਈ ਹੈ ਜੀ।
ਕਿੰਨਾ ਦੁੱਧ ਕੱਢਿਆ ਜੀ ਇਹਨੇ?
ਇੱਥੇ 26 ਕਿਲੋ ਕੱਢਿਆ ਜੀ।
ਠੀਕ ਹੈ।
ਹਾਂਜੀ।
ਤੇ ਕਿਹੜੇ ਸਿਮਣ ਦੀ ਆ ਜਾਂ ਕਿਹੜਾ ਟੀਕਾ ਗਾਹਾਂ ਲੱਗਿਆ?
ਇਹ ਗਾਹਾਂ ਨੂੰ ਨਹੀਂ ਪਤਾ ਜੀ, ਜਿਹੜਾ ਇਹਦਾ ਬੱਚਾ ਆ ਉਹ ਆਪਣਾ ਹੀ 855 ਬੋਲਦੇ ਹੋ।
ਠੀਕ ਹੈ ਜੀ।
ਹੈਗਾ ਹੈ ਜੀ, ਜਿਹੜਾ ਹੁਣ ਬੱਚਾ ਇਸ ਟਾਈਮ ਹੈਗਾ ਹੈ ਜੀ।
ਠੀਕ ਹੈ।
ਇਹ ਆਪਾਂ ਸੇਲ ਪਰਚੇਜ ਕੀਤੀ ਸੀਗੀ।
ਠੀਕ ਹੈ ਜੀ।
ਸੋ ਕਾਫੀ ਟਾਈਮ ਹੋ ਗਿਆ, 3-4 ਸਾਲ ਹੋ ਗਏ ਲਈ ਨੂੰ।
ਲਈ ਵੀ ਆ ਤੁਹਾਡੀ ਇਹ?
ਹਾਂਜੀ, ਮੁੱਲ ਖਰੀਦੀ ਹੋਈ ਹੈ ਜੀ।
ਓਕੇ, ਸੂਆ ਮੱਲਾ ਚੌਥਾ ਸੂਈ ਵੀ ਆ?
ਚੌਥਾ ਸੂਆ ਜੀ।
ਚੌਥਾ ਸੂਆ ਸੂਈ ਵੀ ਆ, 26 ਕਿਲੋ।
26 ਕਿਲੋ ਦੁੱਧ ਦੇ ਕੇ ਫਸਟ ਹੈ ਜੀ।
26 ਕਿਲੋ। ਫਸਟ ਹੈ ਜੀ। ਤੇ ਇੱਕ ਆਪਣੀ?
ਹਾਂਜੀ, ਇਹ ਥਰਡ ਹੈ ਜੀ।
ਇਹ ਥਰਡ?
ਹਾਂਜੀ, ਇਹ 22 ਕਿਲੋ ਦੁੱਧ ਕੱਢਿਆ ਜੀ।
ਇਹਨੇ 22 ਕਿਲੋ ਕੱਢਿਆ?
ਹਾਂਜੀ।
ਇਹਦਾ ਸੂਆ ਕਿਹੜਾ ਜੀ?
ਇਹ ਦੂਜੇ ਸੂਏ ਦੀ ਹੈ ਜੀ।
ਦੂਜਾ ਸੂਆ।
ਹਾਂਜੀ।
ਠੀਕ ਹੈ, ਇਹ ਕਿਹੜੇ ਸਿਮਣ ਦੀ ਹੈ ਜੀ?
ਪਤਾ ਨਹੀਂ ਜੀ, ਦੋਨੋਂ ਹੀ ਮੁੱਲੇ ਖਰੀਦੇ ਹਾਂਜੀ।
ਮੁੱਲ ਵਾਲੀਆਂ। ਠੀਕ ਹੈ। ਸੋ ਮਿੱਤਰੋ, ਬਾਈ ਪਵਿੱਤਰ ਦੇ ਜਿਹੜੀਆਂ ਦੋ ਮੱਝਾਂ ਤੇ ਥਰਡ ਤੇ ਪਹਿਲੇ ਨੰਬਰ ਤੇ ਰਹੀਆਂ ਨੇ, ਤੇ ਇਹਨੇ 22 ਕਿਲੋ ਦੁੱਧ ਕੱਢਿਆ ਮਿੱਤਰੋ, ਦੂਜੀ ਨੇ 26 ਲੀਟਰ ਦੁੱਧ ਕੱਢਿਆ।
ਆਹੋ।
ਸੋ ਬਹੁਤ ਵਧੀਆ ਲੱਗਿਆ, ਦਿਓ ਭਰਾ ਨੂੰ ਵਧਾਈਆਂ।